ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਦੀ ਇਸ ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ।
ਜੀ ਆਇਆਂ ਨੂੰ ਜੀ।
ਅੱਜ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਤੋਂ, ਹਾਂਜੀ, ਤਿੰਨ ਨਵੰਬਰ ਦੋ ਹਜ਼ਾਰ ਪੱਚੀ ਨੂੰ ਜੋ ਮੁਖਵਾਕ ਪ੍ਰਾਪਤ ਹੋਇਆ ਹੈ, ਉਸ ਤੇ ਸਾਂਝੀ ਵਿਚਾਰ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਪਾਵਨ ਹੁਕਮਨਾਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਚੁਰੰਜਾ ਉੱਪਰ ਸੁਭਾਇਮਾਨ ਹੈ ਜੀ।
ਅੱਛਾ ਜੀ।
ਤੇ ਇਹ ਬਾਣੀ ਭਗਤ ਕਬੀਰ ਜੀ ਦੀ ਹੈ, ਰਾਗ ਸੋਰਠ ਵਿੱਚ। ਆਓ ਪਹਿਲਾਂ ਪੂਰੀ ਸ਼ਰਧਾ ਨਾਲ ਬਾਣੀ ਦਾ ਪਾਠ ਸਰਵਣ ਕਰੀਏ ਤੇ ਫਿਰ ਇਸ ਦੇ ਭਾਵ ਸਮਝਣ ਦਾ ਯਤਨ ਕਰਦੇ ਹਾਂ।
ਜੀ ਬਿਲਕੁਲ। ਪਹਿਲੀ ਤੁਕ ਹੈ, ਜਬ ਜਰੀਏ ਤਬ ਹੋਏ ਭਸਮ, ਤਨੁ ਰਹੇ ਕਿਰਮ ਦਲ ਖਾਈ।
ਹਾਂਜੀ।
ਇਸ ਤੁਕ 'ਚ ਭਗਤ ਕਬੀਰ ਜੀ ਮਨੁੱਖੀ ਸਰੀਰ ਦੇ ਅੰਤਿਮ ਸੱਚ ਨੂੰ ਬਿਆਨ ਕਰ ਰਹੇ ਨੇ। ਦੇਖੋ ਜੀ, ਉਹ ਫਰਮਾਉਂਦੇ ਹਨ ਕਿ ਜੇ ਮਰਨ ਤੋਂ ਬਾਅਦ ਸਰੀਰ ਨੂੰ ਜਲਾ ਦਿੱਤਾ ਜਾਵੇ ਤਾਂ ਇਹ ਸੁਆਹ ਹੋ ਜਾਂਦਾ, ਤੇ ਜੇ ਦੱਬ ਦਿੱਤਾ ਜਾਵੇ ਤਾਂ ਫਿਰ ਕੀੜਿਆਂ ਦੇ ਦਲ ਇਸ ਨੂੰ ਖਾ ਜਾਂਦੇ ਨੇ।
ਹਾਂਜੀ।
ਮਤਲਬ ਇਹ ਸਰੀਰ ਦੀ ਅਸਲੀਅਤ ਹੈ।
ਬਿਲਕੁਲ, ਅੰਤ ਇਹੀ ਹੈ। ਅਗਲੀ ਤੁਕ ਹੈ, ਕਾਚੀ ਗਾਗਰ ਨੀਰ ਪਰਤੂ ਹੈ, ਈਆ ਤਨ ਕੀ ਇਹ ਹੈ ਬੜਾਈ।
ਹਾਂਜੀ, ਤੇ ਇਸ ਨਾਸ਼ਵਾਨ ਸਰੀਰ ਦੀ ਤੁਲਨਾ ਦੇਖੋ ਕਿਵੇਂ ਕੱਚੇ ਘੜੇ ਨਾਲ ਕੀਤੀ ਹੈ। ਐ ਸਮਝੋ ਜਿਵੇਂ ਕੱਚੀ ਗਾਗਰ 'ਚ ਪਾਣੀ ਪੈਂਦਾ ਹੈ ਤਾਂ ਉਹ ਗਲ ਜਾਂਦੀ ਹੈ, ਹੈ ਨਾ?
ਜੀ ਬਿਲਕੁਲ।
ਤੇ ਪਾਣੀ ਬਾਹਰ।
ਹੂੰ।
ਉਵੇਂ ਹੀ ਜਦੋਂ ਸਵਾਸ ਮੁੱਕ ਜਾਂਦੇ ਨੇ, ਆਤਮਾ ਸਰੀਰ ਛੱਡ ਜਾਂਦੀ ਹੈ। ਇਸ ਤਨ ਦੀ ਵਡਿਆਈ, ਇਸ ਦਾ ਮਾਣ ਬਸ ਇੰਨਾ ਕੁ ਹੀ ਹੈ।
ਸਹੀ ਗੱਲ ਹੈ, ਕੱਚੇ ਘੜੇ ਜਿੰਨਾ ਹੀ।
ਅਗਲੀ ਤੁਕ, ਕਾਹੇ ਭਈਆ ਫਿਰਤੋਂ ਫੂਲਿਆ ਫੂਲਿਆ।
ਇੱਥੇ ਭਗਤ ਜੀ ਸਿੱਧਾ ਜਿਹਾ ਸਵਾਲ ਕਰ ਰਹੇ ਨੇ, ਮਾਨੋ ਸਾਨੂੰ ਪੁੱਛ ਰਹੇ ਨੇ, ਹੇ ਭਾਈ, ਕਿਸ ਗੱਲ ਤੇ ਐਵੇਂ ਹੰਕਾਰ 'ਚ ਫੁੱਲਿਆ ਫਿਰਦਾ ਹੈ?
ਹਾਂਜੀ, ਕਾਹਦਾ ਮਾਣ?
ਹਾਂ, ਇਸ ਨਾਸ਼ਵਾਨ ਸਰੀਰ ਦਾ ਜਾਂ ਦੁਨਿਆਵੀ ਚੀਜ਼ਾਂ ਦਾ ਕੀ ਮਾਣ ਕਰਨਾ?
ਜੀ।
ਅਗਲੀ ਤੁਕ ਹੈ, ਜਬ ਦਸ ਮਾਸ ਊਰਧ ਮੁਖ ਰਹਿਤਾ, ਸੋ ਦਿਨ ਕੈਸੇ ਫੁੱਲਿਆ। ਰਹਾਓ।
ਇਹ ਇਸ ਸ਼ਬਦ ਦੀ ਰਹਾਉ ਦੀ ਤੁਕ ਹੈ ਜੀ।
ਬਹੁਤ ਅਹਿਮ।
ਇਹ ਕੇਂਦਰੀ ਭਾਵ ਦੱਸਦੀ ਹੈ।
ਹਾਂਜੀ।
ਸਾਨੂੰ ਯਾਦ ਕਰਵਾਇਆ ਜਾ ਰਿਹਾ ਹੈ ਕਿ ਹੇ ਭਾਈ, ਉਹ ਵੇਲਾ ਕਿਵੇਂ ਭੁੱਲ ਗਿਆ ਜਦੋਂ ਦਸ ਮਹੀਨੇ ਮਾਂ ਦੇ ਗਰਭ ਵਿੱਚ ਉਲਟਾ ਲਟਕਿਆ ਸੀ।
ਅੱਛਾ, ਉਸ ਅਵਸਥਾ ਵੱਲ ਇਸ਼ਾਰਾ?
ਹਾਂਜੀ, ਉਦੋਂ ਤੇਰਾ ਕੀ ਜ਼ੋਰ ਸੀ, ਕੀ ਮਾਣ ਸੀ। ਇਸ ਕਰਕੇ ਦੁਨੀਆ 'ਚ ਆ ਕੇ ਹੰਕਾਰ ਕਰਨਾ ਤਾਂ ਬੇਕਾਰ ਹੈ।
ਬਿਲਕੁਲ ਵਿਅਰਥ ਹੈ।
ਅਗਲੀ ਤੁਕ ਹੈ ਜੀ, ਜਿਉ ਮਧੂ ਮਾਖੀ ਤਿਉ ਸ਼ਠੋਰ ਰਸ ਜੋਰ ਜੋਰ ਤਨਕੀਆ।
ਦੇਖੋ ਜੀ, ਕਿੰਨੀ ਸੋਹਣੀ ਉਦਾਹਰਣ ਹੈ। ਜਿਵੇਂ ਸ਼ਹਿਦ ਦੀ ਮੱਖੀ ਬੜੀ ਮਿਹਨਤ ਨਾਲ ਰਸ ਇਕੱਠਾ ਕਰਕੇ ਸ਼ਹਿਦ ਬਣਾਉਂਦੀ ਹੈ, ਪਰ ਆਖਿਰ 'ਚ ਉਹ ਸ਼ਹਿਦ ਕੋਈ ਹੋਰ ਲੈ ਜਾਂਦਾ ਹੈ।
ਹਾਂਜੀ।
ਉਸੇ ਤਰ੍ਹਾਂ ਮੂਰਖ ਬੰਦਾ ਸ਼ਠੋਰ ਯਾਨੀ ਕਿ ਬੜੀ ਕਠੋਰਤਾ ਨਾਲ, ਕੰਜੂਸੀ ਨਾਲ ਧਨ ਜੋੜਦਾ ਰਹਿੰਦਾ ਹੈ, ਪਰ ਮਰਨ ਵੇਲੇ ਉਹ ਇੱਥੇ ਹੀ ਰਹਿ ਜਾਂਦਾ, ਉਸਦੇ ਆਪਣੇ ਕਿਸੇ ਕੰਮ ਨਹੀਂ ਆਉਂਦਾ।
ਜੋੜਦਾ ਰਹਿੰਦਾ, ਹਾਂਜੀ। ਸਹੀ ਗੱਲ।
ਅਗਲੀ ਤੁਕ ਹੈ, ਮਰਤੀ ਬਾਰ ਲੇਹੋ ਲੇਹੋ ਕਰੀਏ, ਪੂਤ ਰਹਿਣ ਕਿਉਂ ਦੀਆ।
ਹਾਂਜੀ, ਤੇ ਜਦੋਂ ਮੌਤ ਹੋ ਜਾਂਦੀ ਹੈ, ਫਿਰ ਸਾਰੇ ਰਿਸ਼ਤੇਦਾਰ, ਘਰ ਵਾਲੇ ਕਾਹਲੀ ਮਚਾਉਂਦੇ ਨੇ ਕਿ ਬਸ ਛੇਤੀ ਲੈ ਚੱਲੋ ਇੱਥੋਂ ਇਸ ਮ੍ਰਿਤਕ ਦੇਹ ਨੂੰ।
ਅੱਛਾ।
ਜਿਸ ਸਰੀਰ ਨੂੰ ਸਾਰੀ ਉਮਰ ਪਾਲਿਆ, ਸ਼ਿੰਗਾਰਿਆ, ਉਸ ਨੂੰ ਭੂਤ ਕਹਿ ਕੇ ਕੋਈ ਘਰ ਵਿੱਚ ਵੀ ਨਹੀਂ ਰੱਖਣਾ ਚਾਹੁੰਦਾ ਫਿਰ।
ਹੂੰ, ਬੜੀ ਕਠੋਰ ਸੱਚਾਈ ਹੈ ਇਹ।
ਫਿਰ ਅੱਗੇ ਫਰਮਾਉਂਦੇ ਹਨ, ਦੇਹੁਰੀ ਲੋ ਬਰੀ ਨਾਰ ਸੰਗ ਭਈ, ਆਗੇ ਸੱਜਣ ਸੁਹੇਲਾ।
ਇੱਥੇ ਦੁਨਿਆਵੀ ਰਿਸ਼ਤਿਆਂ ਦੀ ਹੱਦ ਦੱਸੀ ਜੀ। ਪਤਨੀ, ਜਿਸ ਨੂੰ ਸਭ ਤੋਂ ਕਰੀਬੀ ਮੰਨਿਆ ਜਾਂਦਾ ਹੈ, ਉਹ ਵੀ ਬਸ ਘਰ ਦੀ ਦਹਲੀਜ਼ ਤੱਕ ਹੀ ਨਾਲ ਜਾਂਦੀ ਹੈ।
ਬਸ ਦਰਵਾਜ਼ੇ ਤੱਕ।
ਹਾਂਜੀ, ਉਸ ਤੋਂ ਅੱਗੇ ਫਿਰ ਮਿੱਤਰ ਸੱਜਣ ਮੋਢਾ ਦਿੰਦੇ ਨੇ।
ਜੀ।
ਅਗਲੀ ਤੁਕ ਹੈ, ਮਰਘਟ ਲਉ ਸਭ ਲੋਗ ਕੁਟੰਬ ਭਇਓ ਆਗੈ ਹੰਸ ਅਕੇਲਾ।
ਤੇ ਪਰਿਵਾਰ, ਭਾਈਚਾਰੇ ਦੇ ਲੋਕ, ਉਹ ਸਾਰੇ ਵੀ ਕਿੱਥੋਂ ਤੱਕ ਸਾਥ ਦਿੰਦੇ ਨੇ? ਬਸ ਸ਼ਮਸ਼ਾਨ ਘਾਟ ਤੱਕ, ਮਰਘਟ ਤੱਕ।
ਹਾਂਜੀ।
ਪਰ ਉਸ ਤੋਂ ਅੱਗੇ ਪਰਲੋਕ ਦੇ ਸਫ਼ਰ ਤੇ ਇਸ ਜੀਵ ਆਤਮਾ ਨੇ, ਜਿਸ ਨੂੰ ਹੰਸ ਕਿਹਾ ਗਿਆ ਹੈ, ਬਿਲਕੁਲ ਇਕੱਲਿਆਂ ਜਾਣਾ ਹੈ।
ਕੋਈ ਨਾਲ ਨਹੀਂ ਜਾਂਦਾ।
ਕੋਈ ਨਹੀਂ।
ਹੂੰ।
ਅੱਗੇ, ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਪਰੇ ਕਾਲ ਗ੍ਰਸ ਕੂਆ।
ਭਗਤ ਕਬੀਰ ਜੀ ਬਿਲਕੁਲ ਸਾਫ਼-ਸਾਫ਼ ਚੇਤਾਵਨੀ ਦੇ ਰਹੇ ਨੇ, ਹੇ ਪ੍ਰਾਣੀ, ਸੁਣ ਲੈ ਧਿਆਨ ਨਾਲ, ਤੂੰ ਤਾਂ ਮੌਤ ਦੇ ਘੇਰੇ ਹੋਏ ਖੂਹ ਵਿੱਚ ਡਿੱਗਿਆ ਪਿਆ ਹੈ।
ਅੱਛਾ, ਕਾਲ ਦੇ ਵਸ 'ਚ।
ਹਾਂਜੀ, ਮਤਲਬ ਮੌਤ ਨੇ ਚਾਰੇ ਪਾਸਿਓਂ ਘੇਰਿਆ ਹੋਇਆ ਹੈ, ਇਹ ਅਟਲ ਹੈ, ਹਰ ਪਲ ਨੇੜੇ ਆ ਰਹੀ ਹੈ।
ਹੂੰ।
ਤੇ ਅਖੀਰਲੀ ਤੁਕ ਹੈ, ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਿਨੀ ਭ੍ਰਮ ਸੂਆ।
ਪਰ ਇਸ ਸੱਚ ਨੂੰ ਜਾਣਦੇ ਹੋਏ ਵੀ, ਹੇ ਪ੍ਰਾਣੀ, ਤੂੰ ਇਸ ਝੂਠੀ ਨਾਸ਼ਵਾਨ ਮਾਇਆ ਦੇ ਮੋਹ 'ਚ ਆਪਣੇ ਆਪ ਨੂੰ ਫਸਾਇਆ ਹੋਇਆ ਹੈ।
ਹਾਂਜੀ।
ਤੇ ਹਾਲਤ ਕਿਹੋ ਜਿਹੀ ਹੈ? ਬਿਲਕੁਲ ਉਸ ਤੋਤੇ ਵਰਗੀ ਜੋ ਭੁਲੇਖੇ ਨਾਲ ਸੇਮਲ ਦੇ ਰੁੱਖ ਦੀ ਫਲੀ ਨੂੰ ਚੁੰਝ ਮਾਰ ਲੈਂਦਾ, ਸੋਚਦਾ ਕੋਈ ਫਲ ਹੈ, ਪਰ ਉਹ ਰੂੰ ਹੁੰਦੀ ਹੈ।
ਅੱਛਾ, ਤੇ ਫਸ ਜਾਂਦਾ ਹੈ।
ਹਾਂ, ਉੱਡਣ ਲੱਗਿਆਂ ਉਸ 'ਚ ਫਸ ਕੇ ਰਹਿ ਜਾਂਦਾ ਹੈ। ਉਵੇਂ ਹੀ ਮਾਇਆ ਦਾ ਮੋਹ ਜੀਵ ਲਈ ਆਤਮਿਕ ਬੰਧਨ ਬਣ ਜਾਂਦਾ ਹੈ।
ਬਹੁਤ ਗਹਿਰੀ ਗੱਲ ਕਹੀ ਹੈ ਜੀ।
ਸਾਧ ਸੰਗਤ ਜੀ, ਇਸ ਪਾਵਨ ਹੁਕਮਨਾਮੇ ਰਾਹੀਂ ਭਗਤ ਕਬੀਰ ਜੀ ਬਹੁਤ ਹੀ ਸਪਸ਼ਟ ਸ਼ਬਦਾਂ 'ਚ ਸਾਨੂੰ ਸਰੀਰ ਦੀ, ਧਨ ਦੌਲਤ ਦੀ, ਰਿਸ਼ਤਿਆਂ ਦੀ ਅਸਲੀਅਤ ਦੱਸ ਰਹੇ ਨੇ।
ਹਾਂਜੀ, ਨਾਸ਼ਮਾਨਤਾ ਦਾ ਅਹਿਸਾਸ ਕਰਵਾ ਰਹੇ ਨੇ।
ਬਿਲਕੁਲ। ਤੇ ਮੁੱਖ ਸਿੱਖਿਆ ਇਹੀ ਹੈ ਕਿ ਸਾਨੂੰ ਹੰਕਾਰ ਛੱਡਣਾ ਚਾਹੀਦਾ, ਮਾਇਆ ਦਾ ਮੋਹ ਤਿਆਗਣਾ ਚਾਹੀਦਾ ਹੈ।
ਬਿਲਕੁਲ ਜੀ। ਇਹ ਬਚਨ ਸਾਨੂੰ ਯਾਦ ਦਿਲਾਉਂਦੇ ਨੇ ਕਿ ਜਦੋਂ ਅੰਤ ਵੇਲੇ ਕਿਸੇ ਚੀਜ਼ ਨੇ ਸਾਥ ਨਹੀਂ ਦੇਣਾ, ਨਾ ਸਰੀਰ, ਨਾ ਪਰਿਵਾਰ, ਨਾ ਧਨ, ਤਾਂ ਫਿਰ ਅਸਲ ਸਾਥੀ ਕੌਣ ਹੈ?
ਹਾਂਜੀ।
ਸਿਰਫ ਪ੍ਰਭੂ ਦਾ ਨਾਮ।
ਸਿਰਫ ਨਾਮ।
ਹਾਂਜੀ, ਇਹ ਬਾਣੀ ਸਾਨੂੰ ਨਾਮ ਸਿਮਰਨ ਲਈ, ਨਿਮਰਤਾ ਭਰਿਆ ਜੀਵਨ ਜਿਉਣ ਲਈ ਤੇ ਸੇਵਾ ਕਰਨ ਲਈ ਪ੍ਰੇਰਦੀ ਹੈ, ਕਿਉਂਕਿ ਇਹੀ ਅਸਲ ਕਮਾਈ ਹੈ ਜੋ ਨਾਲ ਜਾਣੀ ਹੈ।
ਬਿਲਕੁਲ, ਜਦੋਂ ਪਤਾ ਹੈ ਕਿ ਅੱਗੇ ਇਕੱਲਿਆਂ ਹੀ ਜਾਣਾ ਹੈ, ਤਾਂ ਉਸ ਸੱਚੇ ਸਾਥੀ ਪ੍ਰਭੂ ਨਾਲ ਜੁੜਨਾ ਹੀ ਅਸਲ ਸਿਆਣਪ ਹੈ।
ਇਹੀ ਸਭ ਤੋਂ ਵੱਡੀ ਸਿਆਣਪ ਹੈ ਜੀ।
ਪਾਠ ਕਰਨ, ਅਰਥ ਵਿਚਾਰਨ ਜਾਂ ਸਾਂਝੀ ਕਰਨ ਵੇਲੇ ਸਾਡੇ ਕੋਲੋਂ ਅਨੇਕਾਂ ਭੁੱਲਾਂ ਹੋ ਸਕਦੀਆਂ ਨੇ। ਸੰਗਤ ਪਾਸੋਂ ਤੇ ਗੁਰੂ ਪਾਤਸ਼ਾਹ ਪਾਸੋਂ ਖਿਮਾ ਦੇ ਜਾਚਕ ਹਾਂ ਜੀ।
ਹਾਂਜੀ, ਅਸੀਂ ਵੀ ਖਿਮਾ ਦੇ ਜਾਚਕ ਹਾਂ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਸਿੱਧੀ ਅਗਵਾਈ ਲੈਣ ਦਾ ਸਦਾ ਯਤਨ ਕਰਦੇ ਰਹੀਏ ਜੀ।
ਜੀ ਬਿਲਕੁਲ।
ਅਰਦਾਸ ਹੈ ਕਿ ਵਾਹਿਗੁਰੂ ਸਭਨਾਂ ਨੂੰ ਤੰਦਰੁਸਤੀ ਬਖਸ਼ਣ, ਨਾਮ ਜਪਣ ਦੀ ਦਾਤ ਦੇਣ ਤੇ ਸਦਾ ਚੜ੍ਹਦੀ ਕਲਾ 'ਚ ਰੱਖਣ।
ਚੜ੍ਹਦੀ ਕਲਾ ਬਖਸ਼ਣ ਤੇ ਇਸ ਨਿਮਾਣੀ ਜਿਹੀ ਸੇਵਾ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਵਿੱਚ ਵੀ ਸਹਾਇਤਾ ਕਰਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।